ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਵੀਡੀਓ ਨੂੰ ਕਰ ਦਿਆ ਕਰੋ ਜੀ ਲਾਈਕ ਤੇ ਸ਼ੇਅਰ। ਅੱਜ ਆਪਾਂ ਲੈ ਕੇ ਆਏ ਹਾਂ ਹੋਰ ਨਵੇਂ-ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ ਆਪਣੇ ਕੋਲ ਆਇਆ ਪਟਿਆਲਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਛਿਆਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਸਟੱਡੀ ਐਮ ਟੈਕ ਬੀਟੈਕ ਹੈ ਜੀ। ਦੋ ਭੈਣ ਭਰਾ ਨੇ ਜੀ। ਲੜਕੀ ਇਹ ਕਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਚਾਹੀਦਾ ਕਨੇਡਾ ਦੇ ਵਿੱਚ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ ਜੀ। ਲੜਕੀ ਨੂੰ ਜ਼ਮੀਨ ਦਸ ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ। ਸਰਦਾਰ ਲੜਕੇ ਨੂੰ ਇਹ ਪਹਿਲ ਦਿੰਦੇ ਆ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਨੌਂ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬੁਢਲਾਡਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਅਠਾਨਵੇਂ, ਹਾਈਟ ਹੈ ਪੰਜ ਫੁੱਟ ਪੰਜ ਇੰਚ, ਸਟੱਡੀ ਕੀਤੀ ਹੈ ਬੀਐਸਸੀ। ਦੋ ਭੈਣ ਭਰਾ ਨੇ ਜੀ। ਲੜਕੀ ਇਹ ਕਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕਨੇਡਾ ਦੇ ਵਿੱਚ ਪੀਆਰ ਹੋਵੇ ਜੀ ਤੇ ਲੜਕੇ ਨੂੰ ਜ਼ਮੀਨ ਦਸ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਪੰਦਰਾਂ ਸੌ ਚੌਦਾਂ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਖੰਨਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ। ਲੜਕੀ ਦਾ ਡੇਟ ਬਰਥ ਹੈ ਜੀ ਛਿਆਨਵੇਂ, ਹਾਈਟ ਹੈ ਜੀ ਪੰਜ ਫੁੱਟ ਸੱਤ ਇੰਚ, ਸਟੱਡੀ ਕੀਤੀ ਹੈ ਐਮਐਸਸੀ ਫਿਜ਼ਿਕਸ। ਦੋ ਭੈਣ ਭਰਾ ਨੇ, ਭਰਾ ਲੜਕੀ ਦਾ ਸਰਕਾਰੀ ਜੋਬ ਕਰਦਾ ਜੀ। ਇਹ ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ ਜੀ ਤੇ ਲੜਕੇ ਨੂੰ ਜ਼ਮੀਨ ਅੱਠ ਦਸ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਤੇਰਾਂ ਸੌ ਪੰਜ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਟਾਲਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਸਤਾਨਵੇਂ, ਹਾਈਟ ਪੰਜ ਫੁੱਟ ਛੇ ਇੰਚ ਹੈ, ਸਟੱਡੀ ਬੀਐਸਸੀ ਨਰਸਿੰਗ ਹੈ ਜੀ। ਦੋ ਭੈਣ ਭਰਾ ਨੇ ਇਹ ਤੇ ਦੋਨੋਂ ਹੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ।
ਭਰਾ ਲੜਕੀ ਦਾ ਪੀਆਰ ਹੈ ਜੀ ਤੇ ਲੜਕੀ ਇਹ ਵਰਕ ਪਰਮਿਟ ਤੇ ਹੈ। ਲੜਕੀ ਸਰਕਾਰੀ ਜੌਬ ਕਰਦੀ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕਨੇਡਾ ਦੇ ਵਿੱਚ ਪੀਆਰ ਹੋਵੇ, ਲੜਕੇ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਤੇਰਾਂ ਸੌ ਤਿੰਨ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗੇ ਏਰੀਏ ਤੋਂ ਰਿਸ਼ਤਾ ਜੀ। ਇਹ ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਬਾਨਵੇਂ, ਹਾਈਟ ਹੈ ਪੰਜ ਫੁੱਟ ਦੋ inch, study plus two medical ਨਾਲ ਕੀਤੀ ਹੋਈ ਹੈ। ਚਾਰ ਭੈਣਾਂ ਨੇ ਜੀ, ਦੋ ਭੈਣਾਂ ਇਹ ਮੈਰਿਡ ਨੇ ਤੇ ਕੈਨੇਡਾ ਦੇ ਵਿੱਚ ਨੇ। ਲੜਕੀ ਦੇ ਫਾਦਰ ਮਦਰ ਵੀ ਪੀਆਰ ਨੇ ਜੀ ਕੈਨੇਡਾ ਦੇ ਵਿੱਚ। ਇਹ ਲੜਕੀ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਵਿੱਚ ਗਿਆ ਹੋਵੇ, ਲੜਕੇ ਨੂੰ ਜ਼ਮੀਨ ਪੰਦਰਾਂ ਤੋਂ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਗਿਆਰਾਂ ਜੀ। ਤਾਂ ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਸੰਗਰੂਰ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ। ਲੜਕੀ ਦਾ ਡੇਟ ਆਫ ਬਰਥ ਹੈ ਬਾਨਵੇਂ ਜੀ, ਹਾਈਟ ਹੈ ਪੰਜ ਫੁੱਟ ਚਾਰ ਇੰਚ, ਸਟੱਡੀ ਬੀਕਾਮ। ਦੋ ਭੈਣ ਭਰਾ ਨੇ ਤੇ ਦੋਨੋਂ ਹੀ ਇਹ ਕੈਨੇਡਾ ਦੇ ਵਿੱਚ ਨੇ। ਲੜਕੀ ਕੈਨੇਡਾ ਦੇ ਵਿੱਚ ਸਟੱਡੀ ਕਰ ਰਹੀ ਹੈ ਜੀ ਅਜੇ। ਇਹਨਾਂ ਨੂੰ ਲੜਕਾ ਚਾਹੀਦਾ, ਪਹਿਲ ਕੈਨੇਡਾ ਦੇ ਪੀਆਰ ਲੜਕੇ ਨੂੰ ਦਿੰਦੇ ਨੇ ਜੀ। ਜੇ ਲੜਕਾ ਇੱਧਰ ਇੰਡੀਆ ਤਾਂ ਲੜਕਾ ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਕੋਈ ਡਿਗਰੀ ਕੀਤੀ ਹੋਵੇ ਜੀ ਲੜਕੇ ਦੀ, ਤੇ ਲੜਕੇ ਨੂੰ ਜ਼ਮੀਨ ਦਸ ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਛਿਆਲੀ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਛਿਆਨਵੇਂ, ਹਾਈਟ ਪੰਜ ਫੁੱਟ ਚਾਰ ਇੰਚ ਹੈ। ਦੋ ਭਰਾ ਇੱਕ ਭੈਣ ਹੈ ਜੀ ਇਹ। ਲੜਕੀ ਦਾ ਵੀਜ਼ਾ ਆਇਆ ਹੋਇਆ, ਵਿਜ਼ਟਰ ਵੀਜ਼ੇ ਤੇ ਲੜਕੀ ਨੇ ਕੈਨੇਡਾ ਜਾਣਾ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਪੜ੍ਹਿਆ ਲਿਖਿਆ ਹੋਵੇ, ਲੜਕੇ ਨੂੰ ਜ਼ਮੀਨ ਵੀਹ ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ, ਲੜਕੇ ਦੀ ਡਿਗਰੀ ਕੀਤੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਦੋ ਹੈ ਜੀ।
ਤਾਂ ਫਿਰ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਪਣੇ ਕੋਲੇ ਮੋਹਾਲੀ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਪੰਜ ਫੁੱਟ ਤਿੰਨ ਇੰਚ ਹੈ, ਸਟੱਡੀ ਹੈ ਜੀ ਸੀ ਏ ਕਰਕੇ ਗਈ ਹੈ ਇਹ ਲੜਕੀ ਇੱਧਰੋਂ। ਦੋ ਭੈਣ ਭਰਾ ਨੇ ਤੇ ਦੋਨੋਂ ਹੀ ਇਹ ਕਨੇਡਾ ਦੇ ਵਿੱਚ ਨੇ। ਲੜਕੀ ਇਹ ਇੱਧਰੋਂ ਹੀ ਪੀ ਆਰ ਹੋ ਕੇ ਗਈ ਆ। ਇਹਨਾਂ ਨੂੰ ਲੜਕਾ ਚਾਹੀਦਾ ਜੀ ਜੋ ਕਿ ਕਨੇਡਾ ਦੇ ਵਿੱਚ ਪੀ ਆਰ ਹੋਵੇ ਜੀ ਤੇ ਲੜਕੇ ਨੂੰ ਜ਼ਮੀਨ ਚਾਰ ਪੰਜ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਸੋਲਾਂ ਸੌ ਬਾਈ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਫਰੀਦਕੋਟ ਏਰੀਆ ਜੀ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਨੜਿਨਵੇਂ, ਹਾਈਟ ਹੈ ਜੀ ਪੰਜ ਫੁੱਟ ਚਾਰ ਇੰਚ, ਸਟੱਡੀ ਕੀਤੀ ਹੈ ਜੀ ਪਲੱਸ ਟੂ। ਤਿੰਨ ਭੈਣਾਂ ਇੱਕ ਭਰਾ ਹੈ ਜੀ। ਇਹ ਲੜਕੀ ਇਹ ਕਨੇਡਾ ਦੇ ਵਿੱਚ ਪੀ ਆਰ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਕਨੇਡਾ ਦੇ ਵਿੱਚ ਪੀ ਆਰ ਹੋਵੇ, ਲੜਕੀ ਨੂੰ ਜ਼ਮੀਨ ਦਸ ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ ਜੀ। ਫਰੀਦਕੋਟ ਏਰੀਏ ਨੂੰ ਹੀ ਇਹ ਪਰਿਵਾਰ ਪਹਿਲ ਦਿੰਦਾ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਚੌਦਾਂ ਸੌ ਬਾਰਾਂ ਹੈ ਜੀ। ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਨਾਭਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ। ਲੜਕੀ ਦਾ ਡੇਟ ਆਫ ਬਰਥ ਹੈ ਤਰਾਨਵੇਂ ਜੀ, ਹਾਈਟ ਹੈ ਪੰਜ ਫੁੱਟ ਚਾਰ ਇੰਚ, ਸਟੱਡੀ ਕੀਤੀ ਹੈ ਜੀ ਐਮ ਏ। ਦੋ ਭੈਣ ਭਰਾ ਨੇ, ਦੋਨੋਂ ਹੀ ਕਨੇਡਾ ਦੇ ਵਿੱਚ ਪੀ ਆਰ ਹੈ ਜੀ। ਲੜਕੀ ਕਨੇਡਾ ਵਿੱਚ ਪੀ ਆਰ ਹੈ। ਲੜਕਾ ਚਾਹੀਦਾ ਪੜ੍ਹਿਆ ਲਿਖਿਆ ਹੋਵੇ, ਜ਼ਮੀਨ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ। ਲੜਕਾ ਪਲੱਸ ਟੂ ਪਾਸ ਜਾਂ ਬੀ ਏ ਪਾਸ ਨਾ ਹੋਵੇ ਜੀ, ਲੜਕੇ ਦੀ ਡਿਗਰੀ ਕੀਤੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਬਾਰਾਂ ਸੌ ਬਿਆਲੀ। ਤਾਂ ਤੁਸੀਂ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਸਮਾਣਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਤਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ ਹੈ, ਸਟੱਡੀ ਬੀਟੈਕ ਹੈ ਜੀ। ਤਿੰਨ ਭੈਣ ਭਰਾ ਨੇ। ਲੜਕੀ ਇਹ ਕਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੋ ਕਿ ਪੜ੍ਹਿਆ ਲਿਖਿਆ ਹੋਵੇ, ਲੜਕੇ ਦੀ ਡਿਗਰੀ ਕੀਤੀ ਹੋਵੇ ਤੇ ਜ਼ਮੀਨ ਲੜਕੇ ਨੂੰ ਪੰਦਰਾਂ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤੇ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਬਾਰਾਂ ਸੌ ਸਤਵੰਜਾ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ ਚਮਕੌਰ ਸਾਹਿਬ ਤੋਂ ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਚੁਰਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ ਹੈ ਜੀ। ਸਟੱਡੀ ਕੀਤੀ ਹੈ ਪਲੱਸ ਟੂ। ਦੋ ਭੈਣ ਭਰਾ ਨੇ, ਦੋਨੇ ਕਨੇਡਾ ਦੇ ਵਿੱਚ ਨੇ ਜੀ। ਲੜਕਾ ਲੜਕੀ ਇਹ ਕਨੇਡਾ ਦੇ ਵਿੱਚ ਸਿਟੀਜ਼ਨ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਕਨੇਡਾ ਪੀਆਰ ਹੋਵੇ, ਲੜਕੇ ਨੂੰ ਜ਼ਮੀਨ ਦਸ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਬਾਰਾਂ ਸੌ ਛਿਆਹਠ ਹੈ ਜੀ। ਤਾਂ ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮਾਨਸਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਨੜਿਨਵੇਂ, ਹਾਈਟ ਪੰਜ ਫੁੱਟ ਪੰਜ ਇੰਚ ਹੈ, ਸਟੱਡੀ ਕੀਤੀ ਹੈ ਬੀ ਕਾਮ। ਦੋ ਭੈਣਾਂ, ਇੱਕ ਭਰਾ ਹੈ ਜੀ। ਦੋਵੇਂ ਭੈਣਾਂ ਕਨੇਡਾ ਦੇ ਵਿੱਚ ਨੇ, ਭਰਾ ਵੀ ਇਹਨਾਂ ਦਾ ਕਨੇਡਾ ਦੇ ਵਿੱਚ ਹੀ ਹੈ ਗਿਆ ਹੋਇਆ ਜੀ। ਇਹ ਲੜਕੀ ਕਨੇਡਾ ਦੇ ਵਿੱਚ ਪੀਆਰ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਕਨੇਡਾ ਜਾਂ ਅਮਰੀਕਾ ਦੇ ਵਿੱਚ ਪੀਆਰ ਹੋਵੇ, ਲੜਕੇ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੱਕ ਆਉਂਦੀ ਹੋਵੇ, ਲੜਕਾ ਪੱਗ ਨਾ ਬੰਨ੍ਹਦਾ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤੇ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਬਾਰਾਂ ਸੌ ਤਰੇਹਠ। ਅਗਲਾ ਰਿਸ਼ਤਾ ਆਪਣੇ ਕੋਲੇ ਮੁਕਤਸਰ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਪੰਜ ਫੁੱਟ ਤਿੰਨ ਇੰਚ ਹੈ, ਸਟੱਡੀ ਹੈ B A P G D C A. ਦੋ ਭੈਣ ਭਰਾ ਨੇ, ਦੋਨੋਂ ਹੀ ਕਨੇਡਾ ਦੇ ਵਿੱਚ ਪੀਆਰ ਹੈ ਜੀ। ਇਹ ਈਸਾ ਮਸੀਹ ਨੂੰ ਪਰਿਵਾਰ ਮੰਨਦਾ ਜੀ ਤੇ ਇਹਨਾਂ ਨੂੰ ਇਸੇ ਤਰ੍ਹਾਂ ਦੀ ਈਸਾ ਮਸੀਹ ਨੂੰ ਮੰਨਣ ਵਾਲੀ ਹੀ ਫੈਮਿਲੀ ਚਾਹੀਦੀ ਹੈ। ਤੇ ਇਹਨਾਂ ਨੂੰ ਲੜਕਾ ਚਾਹੀਦਾ ਜਿਹੜਾ ਕਨੇਡਾ ਦੇ ਵਿੱਚ ਗਿਆ ਹੋਵੇ, ਲੜਕੇ ਨੂੰ ਜ਼ਮੀਨ ਆਉਂਦੀ ਹੋਵੇ ਜੀ ਅੱਠ ਦਸ ਕਿੱਲੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਬਾਰਾਂ ਸੌ ਚੌਂਹਠ ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗਾ ਏਰੀਆ ਜੀ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਸਤਾਨਵੇਂ, ਹਾਈਟ ਹੈ ਜੀ ਪੰਜ ਫੁੱਟ ਸੱਤ ਇੰਚ, ਸਟੱਡੀ ਕੀਤੀ ਹੈ ਪਲੱਸ ਟੂ, ਦੋ ਭਰਾ ਇੱਕ ਭੈਣ ਹੈ ਜੀ। ਲੜਕੀ ਇਹ ਕਨੇਡਾ ਦੇ ਵਿੱਚ ਪੀਆਰ ਹੈ ਜੀ। ਲੜਕਾ ਚਾਹੀਦਾ ਜੋ ਕਿ ਪੜ੍ਹਿਆ ਲਿਖਿਆ ਹੋਵੇ ਤੇ ਲੜਕੇ ਨੂੰ ਜ਼ਮੀਨ ਵੀਹ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਬਾਰਾਂ ਸੌ ਛਿਆਸੀ ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਰਨਾਲਾ ਏਰੀਆ ਜੀ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਜੀ ਤਰਾਨਵੇਂ, ਹਾਈਟ ਹੈ ਪੰਜ ਫੁੱਟ ਛੇ ਇੰਚ, ਸਟੱਡੀ ਕੀਤੀ ਹੈ ਪਲੱਸ ਟੂ ਕਰਕੇ ਬੀ ਏ ਕੀਤੀ ਹੋਈ ਹੈ ਜੀ। ਦੋ ਭੈਣ ਭਰਾ ਨੇ ਜੀ। ਲੜਕੀ ਕਨੇਡਾ ਦੇ ਵਿੱਚ ਪੀ ਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੋ ਕਿ ਪੜ੍ਹਿਆ ਲਿਖਿਆ ਹੋਵੇ, ਡਿਗਰੀ ਕੀਤੀ ਹੋਵੇ ਲੜਕੇ ਦੀ ਅਤੇ ਜ਼ਮੀਨ ਪੱਚੀ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਤੇਰ੍ਹਾਂ ਸੌ ਅਠਾਰਾਂ ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਪਟਿਆਲੇ ਤੋਂ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ ਹੈ ਜੀ। ਸਟੱਡੀ ਕੀਤੀ ਹੈ ਬੀ ਐਸ ਸੀ ਬਾਇਓਟੈਕਨੋਲੋਜੀ। ਦੋ ਭੈਣ ਭਰਾ ਨੇ ਜੀ ਇਹ। ਲੜਕੀ ਕਨੇਡਾ ਦੇ ਵਿੱਚ ਪੀ ਆਰ ਹੈ। ਲੜਕਾ ਚਾਹੀਦਾ, ਪਹਿਲ ਕਨੇਡਾ ਪੀ ਆਰ ਲੜਕੇ ਨੂੰ ਦਿੰਦੇ ਨੇ। ਜੇ ਲੜਕਾ ਇੱਧਰ ਇੰਡੀਆ ਤਾਂ ਲੜਕੇ ਦੀ ਵਧੀਆ ਸਟੱਡੀ ਕੀਤੀ ਹੋਵੇ ਜੀ ਅਤੇ ਲੜਕੇ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤੇ ਇਸ ਰਿਸ਼ਤੇ ਦਾ ਫਾਈਲ ਨੰਬਰ ਤੇਰ੍ਹਾਂ ਸੌ ਸੈਂਤੀ ਹੈ ਜੀ। ਅਤੇ ਤੁਸੀਂ ਸਾਨੂੰ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਫਤਿਹਗੜ੍ਹ ਸਾਹਿਬ ਤੋਂ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ ਜੀ, ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਕੀਤੀ ਹੈ ਬੀਟੈਕ। ਦੋ ਭੈਣ ਭਰਾ ਨੇ। ਲੜਕੀ ਇਹ ਕਨੇਡਾ ਦੇ ਵਿੱਚ ਪੀ ਆਰ ਹੈ ਅਤੇ ਉੱਧਰ ਇਹ ਜੋਬ ਕਰਦੀ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਕਨੇਡਾ ਪੀ ਆਰ ਹੋਵੇ, ਲੜਕੇ ਨੂੰ ਜ਼ਮੀਨ ਅੱਠ ਦਸ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਤੇਰ੍ਹਾਂ ਸੌ ਤਰੇਹਠ ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਕੋਟਕਪੂਰਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਜੀ ਨੱਬੇ, ਹਾਈਟ ਪੰਜ ਫੁੱਟ ਤਿੰਨ ਇੰਚ ਹੈ, ਸਟੱਡੀ ਪਲੱਸ ਟੂ ਹੈ ਜੀ। ਲੜਕੀ ਇਹ ਕਨੇਡਾ ਦੇ ਵਿੱਚ ਪੀ ਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕਨੇਡਾ ਵਿੱਚ ਪੀ ਆਰ ਹੋਵੇ, ਲੜਕੇ ਨੂੰ ਜ਼ਮੀਨ ਦਸ ਬਾਰਾਂ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤੇ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਤੇਰ੍ਹਾਂ ਸੌ ਬਹੱਤਰ।
ਤਾਂ ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਪਣੇ ਕੋਲੇ ਪਟਿਆਲੇ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਪੰਜ ਫੁੱਟ ਸੱਤ ਇੰਚ ਹੈ, ਸਟੱਡੀ ਬੀ ਏ ਹੈ, ਦੋ ਭੈਣਾਂ ਇੱਕ ਭਰਾ ਹੈ, ਸਾਰੇ ਭੈਣ ਭਰਾ ਇਹ ਬਾਹਰ ਹੈ ਜੀ। ਲੜਕੀ ਇਹ ਕਨੇਡਾ ਵਿੱਚ ਪੀ ਆਰ ਹੈ। ਲੜਕਾ ਚਾਹੀਦਾ ਕਨੇਡਾ ਪੀ ਆਰ ਹੋਵੇ ਜੀ, ਲੜਕੇ ਨੂੰ ਜ਼ਮੀਨ ਬਾਰਾਂ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਤੇਰਾਂ ਸੌ ਚੌਹੱਤਰ ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਟਾਲੇ ਤੋਂ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਬਾਨਵੇਂ ਜੀ, ਹਾਈਟ ਪੰਜ ਫੁੱਟ ਅੱਠ ਇੰਚ ਹੈ, ਸਟੱਡੀ ਕੀਤੀ ਹੈ ਐਮ ਸੀ ਏ, ਗੋਤ ਇਹਨਾਂ ਦਾ ਪੱਡਾ ਹੈ ਜੀ। ਦੋ ਭੈਣਾਂ ਇੱਕ ਭਰਾ ਹੈ ਜੀ। ਲੜਕੀ ਇਹ ਕਨੇਡਾ ਦੇ ਵਿੱਚ ਪੀ ਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ ਕਨੇਡਾ ਪੀ ਆਰ ਹੋਵੇ, ਲੜਕੇ ਨੂੰ ਜ਼ਮੀਨ ਦਸ ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ ਜੀ। ਤਾਂ ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਚੌਦਾਂ ਸੌ ਪੱਚੀ ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਹੈ ਪੰਜ ਫੁੱਟ ਛੇ ਇੰਚ, ਸਟੱਡੀ ਕੀਤੀ ਹੈ ਬੀਟੈਕ, ਦੋ ਭੈਣਾਂ ਇੱਕ ਭਰਾ ਹੈ ਜੀ ਇਹ, ਅਤੇ ਦੋਨੋਂ ਭੈਣਾਂ ਹੀ ਇਹ ਕਨੇਡਾ ਦੇ ਵਿੱਚ ਪੀ ਆਰ ਨੇ। ਇਹਨਾਂ ਨੂੰ ਲੜਕਾ ਚਾਹੀਦਾ ਜੀ ਜੋ ਕਿ ਕਨੇਡਾ ਵਿੱਚ ਪੀ ਆਰ ਹੋਵੇ, ਲੜਕੇ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਚੌਦਾਂ ਸੌ ਸਤਾਈ ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ।